ਮਹਾਂਪੁਰਸ਼ ਜੀ ਦੱਸਦੇ ਨੇ ਕਿ ਇੱਕ ਵਾਰ ਇੱਕ ਦੀਵਾਨ ਚੱਲ ਰਿਹਾ ਸੀ, ਸੰਗਤ ਬੈਠੀ ਸੀ ਤੇ ਸੰਗਤ ਜਾਣ ਲੱਗੀ 3 ਵਜੇ ਸਵੇਰੇ, ਤੇ ਬਾਬਾ ਜੀ ਪੁੱਛਦੇ ਕਿ ਕਿੱਥੇ ਜਾ ਰਹੇ ਹੋ? ਸੰਗਤ ਕਹਿੰਦੀ ਇਸ਼ਨਾਨ ਕਰਨ ਜਾ ਰਹੇ ਹਾਂ। ਤੇ ਬਾਬਾ ਜੀ ਨੇ ਕਿਹਾ ਕਿ ਅੱਜ ਪਾਣੀ ਦਾ ਛੱਡੋ, ਬਾਣੀ ਦਾ ਇਸ਼ਨਾਨ ਕਰ ਲਓ। ਕਹਿੰਦੇ ਬਾਣੀ ਦੇ ਨਾਲ ਜੁੜੇ ਰਹੋ, ਜੇਕਰ ਬੈਠੇ ਹੋ ਤਾਂ ਕਦੇ-ਕਦੇ ਬਾਣੀ ਦਾ ਇਸ਼ਨਾਨ ਕਰ ਲਿਆ ਕਰੋ। ਹੁਣ ਜੇ ਇਹਦਾ ਮਤਲਬ ਆਪਾਂ ਦੂਜੇ ਪਾਸੇ ਇਹ ਲੈ ਜਾਈਏ ਕਿ ਇਸ਼ਨਾਨ ਕਰਨਾ ਕੋਈ ਜ਼ਰੂਰੀ ਨਹੀਂ ਹੈ, ਕਹਿੰਦੇ ਨਹੀਂ, ਬੜੀ ਧਿਆਨ ਦੇ ਨਾਲ ਸਮਝਣਾ ਇਸ ਗੱਲ ਨੂੰ। ਬਿਨਾਂ ਇਸ਼ਨਾਨ ਕਰੇ ਵੀ ਨਾਮ ਜਪਿਆ ਜਾ ਸਕਦਾ ਹੈ, ਪਰ ਇਸ਼ਨਾਨ ਕਰਕੇ ਮਨ ਬਹੁਤ ਜ਼ਿਆਦਾ ਜੁੜਦਾ ਹੈ ਤੇ ਚੁਸਤ ਰਹਿੰਦਾ ਹੈ। ਪਰ ਜੇ ਕੋਈ ਕੇਸ਼ੀ ਇਸ਼ਨਾਨ ਕਰ ਲੇ ਤਾਂ ਮਨ ਫਿਰ ਹੋਰ ਜ਼ਿਆਦਾ ਜੁੜਦਾ ਹੈ। ਤੇ ਮਹਾਂਪੁਰਸ਼ ਜੀ ਤਾਂ ਕਹਿੰਦੇ ਨੇ ਕਿ ਆਪਾਂ ਨੂੰ ਜ਼ਿਆਦਾਤਰ ਕੇਸ਼ੀ ਇਸ਼ਨਾਨ ਕਰਕੇ ਹੀ ਜੋ ਹੈ ਨਾਮ ਜਪਣਾ ਚਾਹੀਦਾ ਹੈ, ਪਾਠ ਕਰਨਾ ਚਾਹੀਦਾ ਹੈ, ਕਿਉਂਕਿ ਕੇਸ਼ੀ ਇਸ਼ਨਾਨ ਕਰਨ ਦੇ ਨਾਲ ਮਨ ਜ਼ਿਆਦਾ ਜੁੜਦਾ ਹੈ ਤੇ ਸੁਚਮਤਾ ਵੀ ਰਹਿੰਦੀ ਹੈ। ਪਰ ਕਹਿੰਦੇ ਜੇ ਕਿਸੇ ਦੀ ਤਬੀਅਤ ਖਰਾਬ ਹੈ ਜਾਂ ਫਿਰ ਉਹਨਾਂ ਨੂੰ ਆਲਸ ਆ ਰਿਹਾ ਹੈ ਤਾਂ ਨਾਮ ਜਪਣਾ ਜ਼ਿਆਦਾ ਇੰਪੋਰਟੈਂਟ ਹੈ ਇਸ਼ਨਾਨ ਕਰਨ ਦੇ ਨਾਲੋਂ। ਕਹਿੰਦੇ ਫਿਰ ਆਪਾਂ ਪੰਜ ਇਸ਼ਨਾਨ ਕਰਕੇ ਵੀ ਨਾਮ ਜਪਣ ਬੈਠ ਸਕਦੇ ਹਾਂ, ਜੇ ਕਿਸੇ ਨੂੰ ਆਲਸ ਆ ਰਿਹਾ ਜਾਂ ਫਿਰ ਤਬੀਅਤ ਖਰਾਬ ਹੈ। ਪਰ ਜਿਹੜੇ ਸਾਧੂ ਤੇ ਮਹਾਂਪੁਰਸ਼ ਹੁੰਦੇ ਨੇ ਉਹ ਇਹਦੇ ਵਿੱਚ ਆਲਸ ਨਹੀਂ ਕਰਦੇ, ਨਹਾਉਣ ਵਿੱਚ, ਇਸ਼ਨਾਨ ਕਰਨ ਵਿੱਚ ਉਹ ਆਲਸ ਨਹੀਂ ਕਰਦੇ। ਸਾਧੂ ਮਹਾਂਪੁਰਸ਼ ਥੋੜ੍ਹਾ ਜਿਹਾ ਵੀ ਰਿਸਕ ਨਹੀਂ ਲੈਂਦੇ ਆਪਣਾ ਮਨ ਨਾ ਜੁੜਨ ਦਾ, ਇਸ ਕਰਕੇ ਉਹ ਆਪਣਾ ਇਸ਼ਨਾਨ ਕਰਨ 'ਤੇ ਵੀ ਕੋਈ ਆਲਸ ਨਹੀਂ ਕਰਦੇ। ਬਾਬਾ ਨੰਦ ਸਿੰਘ ਜੀ ਕਹਿੰਦੇ ਨੇ ਕਿ ਇੱਕ ਵਾਰੀ ਇੱਕ ਸਾਧੂ ਤਲਾਬ ਦੇ ਕਿਨਾਰੇ ਬੈਠਿਆ ਹੁੰਦਾ ਹੈ ਤੇ ਠੰਡ ਇੰਨੀ ਜ਼ਿਆਦਾ ਪੈ ਰਹੀ ਹੁੰਦੀ ਹੈ ਕਿ ਤਲਾਅ ਦੇ ਪਾਣੀ ਦੇ ਉੱਤੇ ਹਲਕੀ ਹਲਕੀ ਜਿਹੀ ਬਰਫ਼ ਜੰਮੀ ਹੁੰਦੀ ਹੈ ਤੇ ਇੰਨੀ ਜ਼ਿਆਦਾ ਠੰਡ ਵਿੱਚ ਉਹ ਸਾਧੂ ਜੀ ਕੰਬਲ ਓੜ੍ਹ ਕੇ ਬੈਠੇ ਹੁੰਦੇ ਨੇ। ਅੰਮ੍ਰਿਤ ਵੇਲੇ ਦਾ ਟਾਈਮ ਹੈ ਤੇ ਟੇਕ ਲਗਾ ਕੇ ਬੈਠੇ ਹੈ ਕਿ ਮੈਂ ਹੁਣ ਇਸ਼ਨਾਨ ਕਰਾਂਗਾ ਤੇ ਆਪਣਾ ਨਾਮ ਜਪਾਂਗਾ। ਮਨ ਵਿੱਚ ਨਾਮ ਜਪਣ ਦੀ ਸਾਧਨਾ ਕਰ ਰਹੇ ਨੇ, ਪਰ ਠੰਡ ਇੰਨੀ ਜ਼ਿਆਦਾ ਹੋਣ ਦੇ ਕਾਰਨ ਮਨ ਵਿੱਚ ਥੋੜ੍ਹਾ ਥੋੜ੍ਹਾ ਜਿਹਾ ਆਲਸ ਵੀ ਆ ਰਿਹਾ ਹੈ। ਪਰ ਠੰਡ ਇੰਨੀ ਜ਼ਿਆਦਾ ਹੈ ਤੇ ਠੰਡਾ ਪਾਣੀ ਇੰਨਾ ਹੈ ਕਿ ਮਨ ਨਹੀਂ ਕਰ ਰਿਹਾ ਜਿਹੜਾ ਕੰਬਲ ਓੜ੍ਹਿਆ ਹੈ ਉਹ ਉਤਾਰਨ ਦੇ ਵਾਸਤੇ। ਕਹਿੰਦੇ ਸਾਧੂ ਦੇ ਮਨ ਵਿੱਚ ਆਲਸ ਆ ਰਿਹਾ ਹੈ ਤੇ ਕਹਿੰਦਾ ਹੈ ਕਿ ਅੱਜ ਇਸ਼ਨਾਨ ਕਰਨਾ ਰਹਿਣ ਦਿੰਦਾ ਹਾਂ, ਬਿਨਾਂ ਇਸ਼ਨਾਨ ਕਰੇ ਵੀ ਤਾਂ ਨਾਮ ਜਪਿਆ ਜਾ ਸਕਦਾ ਹੈ। ਹੁਣ ਸਾਧੂ ਬਾਰ-ਬਾਰ ਆਪਣੇ ਮਨ ਦੇ ਨਾਲ ਯੁੱਧ ਕਰ ਰਿਹਾ ਹੈ, ਕਹਿੰਦਾ ਅੱਜ ਰਹਿਣ ਦਿੰਦੇ ਹਾਂ ਨਹਾਉਣ ਤੋਂ ਤੇ ਬਿਨਾਂ ਨਹਾਏ ਵੀ ਨਾਮ ਜਪਿਆ ਜਾ ਸਕਦਾ ਹੈ। ਤੇ ਅੰਦਰੋਂ ਦੂਜੀ ਆਵਾਜ਼ ਆਉਂਦੀ ਹੈ, ਅੰਤਰਾਤਮਾ ਕਹਿੰਦੀ ਹੈ ਕਿ ਨਹੀਂ, ਤੂੰ ਅੱਜ ਬਿਨਾਂ ਇਸ਼ਨਾਨ ਕਰੇ ਨਾਮ ਜਪੇਗਾ, ਬਿਨਾਂ ਇਸ਼ਨਾਨ ਕਰੇ ਨਾਮ ਜਪੇਗਾ ਤਾਂ ਤੇਰਾ ਮਨ ਨਹੀਂ ਜੁੜੇਗਾ। ਫਿਰ ਉਹ ਸਾਧੂ ਆਪਣੇ ਮਨ ਦੇ ਨਾਲ ਲੜਦਾ ਹੈ, ਕਹਿੰਦਾ ਅੱਜ ਰਹਿਣ ਦਿੰਦਾ ਹਾਂ, ਬਹੁਤ ਜ਼ਿਆਦਾ ਠੰਡਾ ਪਾਣੀ ਹੈ, ਬਰਫ਼ ਜੰਮੀ ਹੋਈ, ਕੰਬਲ ਉਤਾਰਨ ਦਾ ਦਿਲ ਨਹੀਂ ਕਰ ਰਿਹਾ। ਕਹਿੰਦੇ ਇੱਕ ਘੰਟਾ ਸਾਧੂ ਆਪਣੇ ਮਨ ਦੇ ਨਾਲ ਯੁੱਧ ਕਰਦੇ ਰਹੇ ਕਿ ਅੱਜ ਨਹਾਵਾਂ ਜਾਂ ਨਾ ਨਹਾਵਾਂ।
ਕਹਿੰਦੇ 1 ਘੰਟਾ ਯੁੱਧ ਕਰਨ ਤੋਂ ਬਾਅਦ ਇੰਨਾ ਕ੍ਰੋਧ ਆ ਗਿਆ ਸਾਧੂ ਦੇ ਮਨ ਵਿੱਚ ਕਿ ਉਹਨਾਂ ਨੇ ਕੰਬਲ ਦੇ ਸਮੇਤ ਹੀ ਤਲਾਅ ਵਿੱਚ ਛਾਲ ਮਾਰ ਦਿੱਤੀ। ਬਰਫ਼ ਵਾਲੇ ਪਾਣੀ ਦੇ ਵਿੱਚ ਕੰਬਲ ਦੇ ਨਾਲ ਤੇ ਕੱਪੜਿਆਂ ਦੇ ਨਾਲ ਹੀ ਖੜ੍ਹੇ ਰਹੇ। ਪੂਰੀ ਰਾਤ ਕੰਬਲ ਦੇ ਸਮੇਤ, ਕੱਪੜਿਆਂ ਦੇ ਸਮੇਤ ਹੀ ਪਾਣੀ ਵਿੱਚ ਖੜ੍ਹੇ ਰਹੇ ਤੇ ਆਪਣੇ ਮਨ ਨੂੰ ਕਹਿਣ ਲੱਗੇ ਕਿ ਹੇ ਮਨ, ਤੇਰੀ ਇਹ ਸਜ਼ਾ ਹੈ, ਪਹਿਲਾਂ ਤਾਂ ਤੂੰ ਇਸ਼ਨਾਨ ਕਰਕੇ ਸੁੱਕੇ ਕੱਪੜੇ ਪਾ ਲੈਂਦਾ, ਪਰ ਹੁਣ ਤੇਰੀ ਇਹ ਸਜ਼ਾ ਹੈ, ਤੂੰ 1 ਘੰਟਾ ਮੇਰਾ ਬਰਬਾਦ ਕੀਤਾ ਹੈ, ਤੇਰੀ ਇਹ ਸਜ਼ਾ ਹੈ ਕਿ ਤੂੰ ਹੁਣ ਗਿੱਲੇ ਕੱਪੜਿਆਂ ਦੇ ਵਿੱਚ ਹੀ ਨਾਮ ਜਪੇਗਾ। ਕਹਿੰਦੇ ਸਾਧੂ ਇੰਨਾ ਗੁੱਸਾ ਹੋਇਆ ਆਪਣੇ ਮਨ ਦੇ ਉੱਤੇ ਤੇ ਕਹਿੰਦਾ, ਮਨ ਤੇਰੀ ਅੱਜ ਇਹ ਸਜ਼ਾ ਹੈ ਤੇ ਸਰੀਰ ਤੇਰੀ ਵੀ ਇਹ ਸਜ਼ਾ ਹੈ ਕਿ ਅੱਜ ਤੈਨੂੰ ਪੂਰੀ ਰਾਤ ਅੰਮ੍ਰਿਤ ਵੇਲੇ ਪਾਣੀ ਦੇ ਵਿੱਚ ਖੜ੍ਹੇ ਹੋ ਕੇ ਹੀ ਗਿੱਲੇ ਕੱਪੜਿਆਂ ਦੇ ਵਿੱਚ ਨਾਮ ਜਪਣਾ ਪਵੇਗਾ। ਮਹਾਂਪੁਰਸ਼ ਜੀ ਵੀ ਸਮਝਾਉਂਦੇ ਨੇ ਕਿ ਜਿਸ ਦਿਨ ਵੀ ਅੰਮ੍ਰਿਤ ਵੇਲਾ ਛੁੱਟ ਜੇ, ਕਹਿੰਦੇ ਉਸ ਦਿਨ ਪੂਰਾ ਦਿਨ ਨਾ ਕੁਝ ਖਾਣਾ ਹੈ ਤੇ ਨਾ ਬਾਤ ਕਰਨੀ ਹੈ ਤੇ ਪੂਰਾ ਦਿਨ ਪਛਤਾਵਾ ਕਰਨਾ ਹੈ। ਤੇ ਕਹਿੰਦੇ ਨੇ ਉਸ ਦਿਨ ਆਪਣਾ ਕੋਈ ਕੰਮ ਵੀ ਨਹੀਂ ਕਰਨਾ, ਕਿਉਂਕਿ ਜੇ ਇੰਨਾ ਵੱਡਾ ਨੁਕਸਾਨ ਹੋ ਗਿਆ, ਅੰਮ੍ਰਿਤ ਵੇਲਾ ਛੁੱਟ ਗਿਆ ਤੇ ਕੰਮ ਦਾ ਨੁਕਸਾਨ ਤਾਂ ਕੁਝ ਵੀ ਨਹੀਂ ਉਸਦੇ ਅੱਗੇ। ਕਹਿੰਦੇ ਜੇ ਅੰਮ੍ਰਿਤ ਵੇਲੇ ਦਾ ਇੰਨਾ ਵੱਡਾ ਨੁਕਸਾਨ ਹੋ ਗਿਆ ਤੇ ਆਪਣੇ ਕੰਮ ਦਾ ਵੀ ਫਿਰ ਤੂੰ ਉਸ ਦਿਨ ਨੁਕਸਾਨ ਹੀ ਕਰ। ਕਹਿਣ ਦਾ ਇਹ ਭਾਵ ਹੈ ਕਿ ਆਪਣਾ ਮਨ ਜੋ ਹੈ ਉਹ ਡਰ ਜਾਵੇ ਕਿ ਅਗਲੇ ਦਿਨ ਵੀ ਜੇ ਮੈਂ ਇਹ ਗਲਤੀ ਕੀਤੀ, ਅੰਮ੍ਰਿਤ ਵੇਲਾ ਨਾ ਸਾਂਭਿਆ, ਇਸ਼ਨਾਨ ਨਾ ਕੀਤਾ, ਤਾਂ ਮੈਨੂੰ ਅਗਲੇ ਦਿਨ ਵੀ ਫੇਰ ਇਹੀ ਸਜ਼ਾ ਮਿਲੇਗੀ। ਜੇ ਅਗਲੇ ਦਿਨ ਵੀ ਮੈਂ ਨਾ ਉੱਠਿਆ ਅੰਮ੍ਰਿਤ ਵੇਲੇ ਤਾਂ ਫੇਰ ਮੈਨੂੰ ਇਹੀ ਸਜ਼ਾ ਮਿਲੇਗੀ। ਤੇ ਇੱਥੇ 100 ਗੱਲਾਂ ਦੀ ਇੱਕ ਹੀ ਗੱਲ ਹੈ ਕਿ ਅੰਮ੍ਰਿਤ ਵੇਲਾ ਸੰਭਾਲੋ, ਕਿਵੇਂ ਵੀ ਸੰਭਾਲੋ ਤੇ ਅੰਮ੍ਰਿਤ ਵੇਲੇ ਉੱਠ ਕੇ ਹੋ ਸਕੇ ਤਾਂ ਇਸ਼ਨਾਨ ਕਰਕੇ ਅੰਮ੍ਰਿਤ ਵੇਲਾ ਸੰਭਾਲੋ, ਕਿਉਂਕਿ ਇਸ਼ਨਾਨ ਕਰਨ ਦੇ ਨਾਲ ਜੋ ਆਪਣਾ ਮਨ ਹੈ ਉਹ ਨਾਮ ਵਿੱਚ ਜ਼ਿਆਦਾ ਜੁੜਦਾ ਹੈ। ਤੇ ਕਦੇ-ਕਦੇ ਜਦ ਆਪਣੀ ਤਬੀਅਤ ਖਰਾਬ ਹੁੰਦੀ ਹੈ ਫਿਰ ਤਾਂ ਆਪਾਂ ਪੰਜ ਇਸ਼ਨਾਨ ਕਰਕੇ ਵੀ ਨਾਮ ਜਪਣ ਬੈਠ ਸਕਦੇ ਹਾਂ, ਪਰ ਜ਼ਿਆਦਾ ਜ਼ਰੂਰੀ ਹੈ ਕਿ ਆਪਾਂ ਇਸ਼ਨਾਨ ਕਰਕੇ ਹੀ ਬੈਠੀਏ। ਉਮੀਦ ਕਰਦੀ ਹਾਂ ਕਿ ਅੱਜ ਦੀ ਇਹ ਵੀਡੀਓ ਆਪ ਜੀ ਨੂੰ ਪਸੰਦ ਆਈ ਹੋਵੇਗੀ। ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਨੈਕਸਟ ਵੀਡੀਓ 'ਚ ਮਿਲਦੇ ਹਾਂ, ਤਦ ਤੱਕ ਲਈ ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।